ਅਮਰ ਹੈ, ਅਮਰ ਰਹੇ, ਅਮਰ ਰਹੇ। ਸੰਘਾ ਤੇਰੀ ਸੋਚ ਤੇ, ਸੰਘਾ ਤੇਰੀ ਸੋਚ ਤੇ। ਗੁਰਬਖਸ਼ ਕੌਰ ਸੰਘਾ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦਾਂ ਦੀ ਧਰਤੀ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦਾਂ ਦੀ ਧਰਤੀ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਗੁਰਬਖਸ਼ ਕੌਰ ਸੰਘਾ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦੋ, ਤੁਹਾਡੀ ਸੋਚ ਤੇ, ਸ਼ਹੀਦੋ, ਤੁਹਾਡੀ ਸੋਚ ਤੇ।
ਉਹਦਾ ਗੰਦਾ ਅੰਡਾ।
ਹੂੰ।
ਅੱਜ ਭੈਣ ਜੀ ਗੁਰਬਖਸ਼ ਕੌਰ ਸੰਘਾ ਨੂੰ ਅੰਤਮ ਵਿਦਾਈ ਜਿਹੜੀ ਦਿੱਤੀ ਗਈ ਹੈ। ਸੰਘਾ ਜੀ ਦਾ ਜੀਵਨ ਬਹੁਤ ਹੀ ਸੰਘਰਸ਼ਮਈ ਜੀਵਨ ਰਿਹਾ। ਉੱਨੀ ਸੌ ਬਾਨਵੇਂ ਦੇ ਵਿੱਚ ਉਹਨਾਂ ਦੇ ਪਤੀ, ਜਿਹੜੇ ਇਸ ਇਲਾਕੇ ਦੇ ਵੱਡੇ ਆਗੂ ਸੀ ਕਮਿਊਨਿਸਟ ਲਹਿਰ ਦੇ, ਮਾਸਟਰ ਗਿਆਨ ਸਿੰਘ ਸੰਘਾ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਉਹ ਤੋਂ ਬਾਅਦ ਉਹਨਾਂ ਨੇ ਲਗਾਤਾਰ ਇਨਕਲਾਬੀ ਲਹਿਰ ਲਈ ਕੰਮ ਕੀਤਾ। ਔਰਤਾਂ ਨੂੰ ਲਾਮਬੰਦ ਕਰਦੇ ਰਹੇ। ਜੇ ਕਿਤੇ ਭੱਠਿਆਂ ਤੇ ਸੰਘਰਸ਼ ਚੱਲਿਆ ਭੱਠਾ ਮਜ਼ਦੂਰਾਂ ਦਾ, ਤਾਂ ਉਹਦੇ 'ਚ ਸ਼ਾਮਲ ਹੁੰਦੇ ਰਹੇ। ਉੱਨੀ ਸੌ ਪਚਾਨਵੇਂ ਦੇ ਵਿੱਚ ਬਲਾਚੌਰ 'ਚ ਭੱਠਿਆਂ ਦਾ ਬਹੁਤ ਵੱਡਾ ਸੰਘਰਸ਼ ਹੋਇਆ, ਤਾਂ ਭੈਣ ਜੀ ਵੀਹ ਦਿਨ ਜੇਲ੍ਹ 'ਚ ਰਹੇ ਭੱਠਾ ਮਜ਼ਦੂਰਾਂ ਦੇ ਲਈ। ਕਿਸਾਨ ਅੰਦੋਲਨ ਦੇ ਦੌਰਾਨ ਮੋਹਰੀਆਂ ਦੇ ਵਿੱਚ ਹਮੇਸ਼ਾ ਹੀ ਜਿਹੜੇ ਅੱਗੇ ਹੋ ਕੇ ਜਾਂਦੇ ਰਹੇ, ਦਿੱਲੀ ਦੇ ਮੋਰਚੇ ਤੇ ਵੀ ਡਟੇ ਰਹੇ। ਜਿੱਥੇ ਵੀ ਕਿਤੇ ਕੋਈ ਮਜ਼ਦੂਰਾਂ ਦਾ ਸੰਘਰਸ਼ ਹੈ, ਕਿਸਾਨਾਂ ਦਾ ਸੰਘਰਸ਼ ਹੈ, ਮੁਲਾਜ਼ਮਾਂ ਦਾ ਸੰਘਰਸ਼ ਹੈ, ਉੱਥੇ ਉਹ ਹਮੇਸ਼ਾ ਸ਼ਾਮਲ ਹੁੰਦੇ ਰਹੇ। ਇਹ ਬੜਾ ਮੁਸ਼ਕਲ ਕੰਮ ਹੁੰਦਾ ਵੀ ਤਾ ਉਮਰ ਬੰਦੇ ਨੇ ਸੰਘਰਸ਼ 'ਚ ਰਹਿਣਾ। ਐਸ ਜਦੋਂ ਬਿਮਾਰ ਹੋਏ ਆ, ਉਹ ਤੋਂ ਵੀ ਉਹ ਦਸ ਪੰਦਰਾਂ ਦਿਨ ਪਹਿਲਾਂ ਡਾਕਟਰ ਦਸ਼ਾਂ ਦੋਸਾਂਝ ਦੀ ਬਰਸੀ ਸੀ, ਉਹਦੇ 'ਚ ਬੋਲ ਕੇ ਆਏ। ਹੋਰ ਵੀ ਥਾਵਾਂ ਦੇ ਉੱਤੇ ਉਹ ਹਮੇਸ਼ਾ ਹੀ ਸਰਗਰਮ ਰਹੇ। ਅਚਾਨਕ ਉਹਨਾਂ ਨੂੰ ਜਿਹੜਾ ਬ੍ਰੇਨ ਹੈਮਰੇਜ ਦੀ ਪ੍ਰੋਬਲਮ ਆ ਗਈ, ਜਿਹਦੇ ਨਾਲ ਉਹ ਸਾਡੇ ਕੋਲੋਂ ਸਦਾ ਲਈ ਵਿਛੜ ਗਏ ਆ। ਔਰ ਇਸ ਤਰ੍ਹਾਂ ਦੀਆਂ ਔਰਤਾਂ ਬਹੁਤ ਘੱਟ ਜਿਹੜੀਆਂ ਉਹ ਹੁੰਦੀਆਂ। ਉਸ ਵੇਲੇ ਵੀ ਮੈਨੂੰ ਯਾਦ ਹੈ, ਜਦੋਂ ਮਾਸਟਰ ਜੀ ਦਾ ਮਰਡਰ ਹੋਇਆ ਤਾਂ ਅਸੀਂ ਉਸ ਵੇਲੇ ਨੌਜਵਾਨ ਯੰਗ ਸੀ ਤੇ ਬੜਾ ਹੀ ਉਹ ਸਾਡੇ ਲਈ ਅਸਹਿ ਘਟਨਾ ਸੀ। ਅਸੀਂ ਸਾਨੂੰ ਰੋਂਦਿਆਂ ਨੂੰ ਚੁੱਪ ਕਰਾਇਆ ਭੈਣ ਜੀ ਨੇ, ਆ ਕੇ ਆਪਣੀ ਬੁੱਕਲ 'ਚ ਲਿਆ। ਇੰਨੀ ਦਲੇਰੀ ਕਿ ਕਿਸੇ ਦਾ ਪਤੀ ਮਰਿਆ ਪਿਆ ਹੋਵੇ, ਸ਼ਹੀਦ ਹੋ ਜਾਵੇ, ਤੇ ਉਹ ਬਾਕੀ ਜਿਹੜੇ ਉਹਦੇ ਸਾਥੀ ਹੈ, ਜਿਹੜੇ ਡੋਲੇ ਹੋਏ ਸੀ, ਉਹਨਾਂ ਨੂੰ ਹਿੱਕ ਨਾਲ ਲਾ ਕੇ ਪ੍ਰੇਰਨਾ ਦਿੰਦੀ ਹੋਵੇ ਕਿ ਨਹੀਂ, ਆਪਾਂ ਸੰਘਰਸ਼ ਨੂੰ ਜਿਹੜਾ ਜਾਰੀ ਰੱਖਣਾ। ਸੋ ਇਸ ਤਰ੍ਹਾਂ ਦੀਆਂ ਬਹੁਤ ਹੀ ਘੱਟ ਔਰਤਾਂ ਜਿਹੜੀਆਂ ਉਹ ਸਾਨੂੰ ਸਮਾਜ 'ਚ ਦੇਖਣ ਨੂੰ ਮਿਲਦੀਆਂ, ਔਰ ਸਾਡੀ ਪਾਰਟੀ ਨੂੰ, C P I M L New Democracy ਨੂੰ, ਇਸਤਰੀ ਫਰੰਟ ਨੂੰ ਇਹ ਬਹੁਤ ਵੱਡਾ ਜਿਹੜਾ ਘਾਟਾ ਹੈ, ਅਸਹਿ ਘਾਟਾ ਜਿਹੜਾ ਉਹ ਪਿਆ ਹੈ। ਸੋ ਅਸੀਂ ਜਿਹੜਾ ਹਮੇਸ਼ਾ ਹੀ ਉਹਨੂੰ ਆਪਣੇ ਦਿਲ 'ਚ ਵਸਾ ਕੇ ਰੱਖਾਂਗੇ, ਹਮੇਸ਼ਾ ਹੀ ਉਹਨੂੰ ਯਾਦ ਰੱਖਾਂਗੇ ਤੇ ਉਹ ਸਾਡੀ ਮਾਵਾਂ ਵਰਗੀ ਭੈਣ ਸੀ ਤੇ ਅਸੀਂ ਉਹਦੇ ਜਿਹੜੇ ਵਿਚਾਰਧਾਰਾ ਹੈ, ਜਿਹੜੀ ਉਹਦੀ ਕਮਿਊਨਿਸਟ ਆਈਡੀਓਲੋਜੀ ਹੈ, ਉਹਨੂੰ ਅੱਗੇ ਲੈ ਕੇ ਜਿਹੜਾ ਹਮੇਸ਼ਾ ਹੀ ਚੱਲਦੇ ਰਵਾਂਗੇ ਤੇ ਇਸ ਦੇਸ਼ ਦੇ ਵਿੱਚ ਜੋ ਮਜ਼ਦੂਰਾਂ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ, ਉਹਦੇ ਖਿਲਾਫ ਲੜਾਈ ਜਾਰੀ ਰੱਖਾਂਗੇ। ਇਹੋ ਹੀ ਅਸੀਂ ਉਹਨਾਂ ਤੇ ਪ੍ਰੇਰਨਾ।
ਉਹ ਉਹਨਾਂ ਦਾ ਭੋਗ ਤੇ ਅੰਤਿਮ ਅਰਦਾਸ ਬਾਰੇ?
ਉਹਨਾਂ ਦੇ ਜਿਹੜਾ ਸ਼ਰਧਾਂਜਲੀ ਸਮਾਗਮ ਹੈ, ਉਹ ਛੱਬੀ ਦਸੰਬਰ ਨੂੰ ਜਿਹੜਾ ਹੋ ਰਿਹਾ, ਸੰਘਾ ਜੀ ਦੀ ਯਾਦਗਾਰ ਦੇ ਉੱਤੇ ਜਿਹੜਾ ਸ਼ਰਧਾਂਜਲੀ ਸਮਾਗਮ ਹੈ ਉਹ ਕੀਤਾ ਜਾਊਗਾ ਤੇ ਉਹਦੇ 'ਚ ਬਹੁਤ ਸਾਰੇ ਲੋਕ ਜਿਹੜੇ ਆ, ਉਹਦੇ ਹਮਦਰਦ, ਉਹਨੂੰ ਚਾਹਣ ਵਾਲੇ ਉਸ ਦਿਨ ਜਿਹੜੇ ਇਕੱਠੇ ਹੋਣਗੇ ਤੇ ਉਸ ਦਿਨ ਜਿਹੜੀਆਂ ਫਿਰ ਮੁੜ ਦੇਸ਼ 'ਚ ਕੀ ਹੋ ਰਿਹਾ, ਦੁਨੀਆ 'ਚ ਕੀ ਹੋ ਰਿਹਾ, ਇਹ ਵਿਚਾਰ ਚਰਚਾ ਜਿਹੜੀ ਹੈ ਕੀਤੀ ਜਾਏਗੀ।
ਹਾਂਜੀ ਸਰ, ਤੁਸੀਂ ਪੁਰਾਣੇ ਜਿਹੜੇ ਸੰਘਾ ਸਾਹਿਬ ਦੇ ਨਾਲ ਉਸ ਸਮੇਂ ਤੋਂ ਰਹੇ, ਅੱਜ ਬੀਬੀ ਜੀ ਜਿਹੜੇ ਸਾਨੂੰ ਸਦੀਵੀ ਵਿਛੋੜਾ ਦੇ ਗਏ,
ਜੀ, ਜੀ। ਜੀ ਜੀ ਅਹ ਪਿਆਰੇ ਦੋਸਤ, ਗੱਲ ਇਹ ਆ ਕਿ ਸੰਘਾ ਜੀ ਮੇਰੇ ਸਾਥੀ ਸੀ। ਉਹਨਾਂ ਨਾਲ ਮੇਰਾ ਰਿਸ਼ਤਾ ਜਿਸ ਤਰ੍ਹਾਂ ਦਾ ਇੱਕ ਅਹ ਪਾਰਟੀ ਕਾਮਰੇਡ ਦਾ ਹੁੰਦਾ, ਉਸ ਤਰ੍ਹਾਂ ਦਾ ਰਿਸ਼ਤਾ ਸੀ। ਗੁਰਬਖਸ਼ ਜਦ ਤੇ ਉਹਨਾਂ ਦੀ ਸ਼ਾਦੀ ਹੋਈ ਹੈ, ਉਸ ਤੋਂ ਬਾਅਦ ਉਹ ਵੀ ਇੱਕ ਕਾਮਰੇਡ ਦੀ ਤਰ੍ਹਾਂ ਅਹ ਸਾਡੀ ਜਥੇਬੰਦੀ ਦੇ ਨਾਲ ਕੰਮ ਕਰਦੇ ਰਹੇ। ਪਰ ਉਹਨਾਂ ਨਾਲ ਇੱਕ ਮੇਰਾ ਇਹ ਰਿਸ਼ਤਾ ਵੀ ਸੀ ਕਿ ਉਹ ਤੇ ਮੈਂ, ਅਸੀਂ ਵਿਦਿਆਰਥੀ ਲਹਿਰ ਦੇ ਵਿੱਚ ਇਕੱਠੇ ਰਹੇ। ਉਹ ਬੀਏ ਫਾਈਨਲ 'ਚ ਪੜ੍ਹਦੇ ਹੁੰਦੇ ਸੀ BANGA ਕਾਲਜ, ਸਿੱਖ ਨੈਸ਼ਨਲ ਕਾਲਜ, ਔਰ ਉਦੋਂ ਉਹਨਾਂ ਦੀ ਘਾਲਣਾ ਮੈਂ ਸਮਝਦਾ ਕਿ ਲੜਕੀਆਂ ਦਾ ਸੈਕਸ਼ਨ ਸੀ ਜਿਹੜਾ, ਉਹਦੇ 'ਚ ਉਹਨਾਂ ਨੇ ਹਮੇਸ਼ਾ ਹੀ ਮਤਲਬ ਲੜਕੀਆਂ ਨੂੰ ਮੋਬਿਲਾਈਜ਼ ਕੀਤਾ। ਜਦੋਂ ਵੀ ਅ, ਅਸੀਂ ਪ੍ਰਦਰਸ਼ਨ ਕਰਦੇ ਸੀ ਕਿਸੇ ਇਸ਼ੂ ਦੇ ਉੱਪਰ, ਚਾਹੇ ਉਹ ਪੰਜਾਬ ਦਾ ਸੀ, ਚਾਹੇ ਕਿਸੇ ਦਾ ਵੀ। ਸੋ ਉਦੋਂ ਤੋਂ ਲੈ ਕੇ ਸੰਘਾ ਸਾਹਿਬ ਨਾਲ ਸ਼ਾਦੀ ਹੋਣ ਤੋਂ ਬਾਅਦ ਤੱਕ ਵੀ ਉਹਨਾਂ ਨੇ ਇਹ ਆਪਣੀ ਜਿਹੜੀ ਪਰੰਪਰਾ ਆ, ਉਹ ਲਗਾਤਾਰ ਜਾਰੀ ਰੱਖੀ ਹੈ। ਸੰਘਾ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਨੇ ਸਮਝ ਲਓ ਵੀ ਇੱਕ ਮਿੰਟ ਵੀ ਉਹ ਚੈਨ ਨਾਲ, ਆਰਾਮ ਨਾਲ ਨਹੀਂ ਉਹਨਾਂ ਨੇ ਗੁਜ਼ਾਰਿਆ। ਸਗੋਂ ਉਹ ਵੱਖਰੇ ਵੱਖਰੇ ਘੋਲਾਂ, ਪੇਂਡੂ ਮਜ਼ਦੂਰ ਯੂਨੀਅਨ ਦਾ ਘੋਲ ਹੋਵੇ, ਚਾਹੇ ਚਾਹੇ ਉਹ ਕਿਰਤੀ ਕਿਸਾਨ ਯੂਨੀਅਨ ਦਾ ਘੋਲ ਹੋਵੇ, ਚਾਹੇ ਇਸਤਰੀ ਜਾਗਰਤੀ ਮੰਚ ਦਾ ਘੋਲ ਹੋਵੇ, ਅ, ਅਸ਼ਲੀਲਤਾ ਦੇ ਖਿਲਾਫ ਮੋਰਚਾ ਲਾਉਣਾ ਹੋਵੇ, ਤੋਂ ਹਰ ਮੋਰਚੇ ਦੇ ਉੱਤੇ ਉਹ ਬਹੁਤ ਹੀ ਸਰਗਰਮ ਰਹੇ। ਮੈਂ ਤਾਂ ਕਈ ਵਾਰੀ ਇਹ ਸੋਚਦਾ ਸੀ, ਕਹਿੰਦਾ ਵੀ ਸੀ, ਤੁਸੀਂ ਭੈਣ ਜੀ ਥੋੜ੍ਹਾ ਆਪਣੇ ਨੂੰ ਬਚਾ ਕੇ ਰੱਖਿਆ ਕਰੋ, ਪਰ ਮੈਨੂੰ ਇਹ ਲੱਗਦਾ ਸੀ ਕਿ ਇੱਕ ਧਾਰਨਾ ਉਹਨਾਂ ਨੇ ਦਿਮਾਗ 'ਚ ਬਣਾ ਲਈ ਸੀ ਕਿ ਜੇ ਮੈਂ ਇਸ ਤੇ ਰਸਤੇ 'ਤੇ ਚਲਦੀ ਚਲਦੀ ਜੇ ਮੈਂ ਸ਼ਹੀਦ ਵੀ ਹੋ ਜਾਂਦਾ ਤਾਂ ਮੈਂ ਸਮਝੂੰਗਾ ਕਿ ਮੈਂ ਆਪਣੇ ਸਾਥੀ ਨਾਲ ਵਫਾ ਪੁਗਾਈ ਹੈ, ਤਾਂ ਮੈਂ ਆਪਣੇ ਸੰਘਾ ਸੰਘਾ ਸਾਹਿਬ ਦੇ ਨਾਲ ਵਫਾ ਪੁਗਾਈ ਆਪਣੇ ਕਾਮਰੇਡ ਦੇ ਨਾਲ। ਤੋ ਇਸ ਕਰਕੇ ਉਹ ਕਦੇ ਵੀ ਬਹੁਤ ਸਾਰੇ ਖਤਰੇ ਸੀ ਜਿਹੜੇ ਉਹ ਉਹਨਾਂ ਥਾਵਾਂ 'ਤੇ ਵੀ ਚਲੇ ਜਾਂਦੇ ਸੀ, ਰੋਕਦਿਆਂ ਰੋਕਦਿਆਂ ਵੀ ਚਲੇ ਜਾਂਦੇ ਸੀ। ਤੋ ਇਸ ਕਰਕੇ ਅੱਜ ਉਹਨਾਂ ਦੇ ਚਲੇ ਜਾਣ ਨਾਲ ਇਹ ਜਿਹੜਾ ਇਸ ਤਰ੍ਹਾਂ ਦਾ ਸੰਘਰਸ਼ ਦਾ ਇੱਕ ਪੰਨਾ ਉਹ ਉਹ ਖਤਮ ਹੋ ਗਿਆ, ਉਹਦਾ ਅੰਤ ਹੋ ਗਿਆ। ਤੇ ਉਹਨਾਂ ਦੀ ਇਹ ਘਾਲਣਾ ਜਿਹੜੀ ਹੈ ਉਹ ਹਮੇਸ਼ਾ ਹੀ ਸਾਡੇ ਸਾਰਿਆਂ ਲਈ, ਸਾਨੂੰ ਸਾਰਿਆਂ ਨੂੰ, ਛੋਟਿਆਂ ਨੂੰ, ਵੱਡਿਆਂ ਨੂੰ, ਔਰਤਾਂ ਨੂੰ, ਮਰਦਾਂ ਨੂੰ, ਪਿੰਡ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਵੀ ਉਹ ਹਮੇਸ਼ਾ ਹੀ ਯਾਦ ਆਉਂਦੀ ਰਹੂ ਔਰ ਪ੍ਰੇਰਨਾ ਦਿੰਦੀ ਰਹੂਗੀ ਹੋਰ ਅੱਗੇ ਵਧਣ ਦੇ ਲਈ।
ਸਿਰ ਸਰ ਉਹਨਾਂ ਦਾ ਇਹੋ ਜਿਹਾ ਸੀਗਾ, ਕਈ ਵਾਰ ਤਾਂ ਸਾਡੀ ਸੁਰਤ ਦੇ ਵਿੱਚ ਵੀ ਉਹਨਾਂ ਦੇ ਲਾਠੀਚਾਰਜ ਹੋਇਆ, ਪਰ ਉਹਨਾਂ ਨੇ ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨ ਅੰਦੋਲਨ ਸੀਗਾ, ਬੀਜੇਪੀ ਵਾਲਿਆਂ ਦਾ ਜਿਹੜਾ ਉਹ ਆਇਆ ਸੀ ਕੋਈ ਆਗੂ NAWANSHAHR, ਉਸ ਜਗ੍ਹਾ ਵੀ ਉਹਨਾਂ ਦਾ ਲਾਠੀਚਾਰਜ ਹੋਇਆ, ਲੇਕਿਨ ਲਾਠੀਆਂ ਵੱਜਣ ਦੇ ਬਾਵਜੂਦ ਵੀ ਉਹ ਵਜਦ ਰਹੇ ਕਿ ਨਹੀਂ।
ਹਾਂਜੀ, ਹਾਂ ਹਾਂ ਹਾਂਜੀ, ਹਾਂ, ਅੱਛਾ ਅੱਛਾ ਅੱਛਾ, ਹਾਂ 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 ਹਾਂ,
ਮੈਂ
ਇਹੀ ਇਹੀ ਗੱਲ ਹੈ, ਇਹੀ ਗੱਲ ਹੈ। ਦ੍ਰਿੜਤਾ ਇੰਨੀ ਜ਼ਿਆਦਾ ਸੀ ਉਹਨਾਂ 'ਚ ਕਿ ਤੁਸੀਂ ਦੇਖੋ, ਅਸੀਂ ਤਾਂ ਬਹੁਤ ਵਾਰੀ ਸਾਰੇ ਰਲ ਕੇ ਰੋਕਦੇ ਹੁੰਦੇ ਸੀ। ਇਹ ਯਾਦਗਾਰ ਹੈ, ਯਾਦਗਾਰ ਦੀ ਦੇਖਭਾਲ ਲਈ ਮਤਲਬ ਪਾਣੀ ਢੋ ਨਾਲ ਕਰ, ਪਰਿਵਾਰ ਦੇ ਚਾਹੇ ਦੂਜੇ ਮੈਂਬਰ ਵੀ ਬਲਵੀਰ ਹੋਣੀ ਵੀ ਮਦਦ ਕਰ ਦਿੰਦੇ ਸੀ, ਪਰ ਉਹ ਫੇਰ ਵੀ ਜਿੱਦਾਂ ਦੀ ਉਹਨਾਂ ਦੀ ਸਿਹਤ ਸੀ, ਉਹ ਸਾਰੇ ਕਹਿੰਦੇ ਸੀ ਤੁਸੀਂ ਥੋੜ੍ਹਾ ਆਰਾਮ ਕਰ ਲਓ, ਪਰ ਉਹ ਇਸ ਉਹ ਕਦੇ ਵੀ ਉਹਨਾਂ ਨੇ ਇਸ ਤਰ੍ਹਾਂ ਦਾ ਆਰਾਮ ਨਹੀਂ ਕੀਤਾ। ਤੋ ਇੱਕ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਲਗਾਤਾਰ ਸੰਘਰਸ਼ ਦੇ ਵਿੱਚ ਰਹੀ ਹੈ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੰਘਰਸ਼ ਹੀ।
ਸਰ ਇੱਕ ਜਿਹੜੀ ਤੁਹਾਡੇ ਸਮੇਂ ਦੀ ਕੋਈ ਪੁਰਾਣੀ ਗੱਲ ਸੁਣੀ ਆ ਕਿ ਇੱਕ ਵਾਰ ਸੰਘਾ ਜੀ ਨੂੰ ਸੰਘਾ ਜੀ ਤੇ ਲਾਠੀਚਾਰਜ ਕੀਤਾ ਜਾ ਰਿਹਾ ਸੀ ਤੇ ਬੀਬੀ ਜੀ ਉਦੋਂ ਉਹਨਾਂ ਦੇ ਉੱਪਰ ਪੈ ਗਏ ਇਹਨਾਂ ਤੇ।
ਹਾਂਜੀ ਜੀ ਹਾਂਜੀ, ਇਹ ਹੋ ਸਕਦਾ ਇੱਥੇ NAWANSHAHR ਦੀ ਗੱਲ ਹੋਣੀ ਹੈ। ਇੱਕ ਵਾਰੀ ਇੱਥੇ ਪੁਲਿਸ ਦੇ ਨਾਲ ਜਿਹੜਾ ਉਹ ਕਾਫੀ ਝਗੜਾ ਹੋ ਗਿਆ ਸੀ ਤੇ ਇਹ ਉਸ ਸਮੇਂ ਦੀ ਗੱਲ ਹੈ। ਇਸ ਕਰਕੇ ਉਹ ਕੁੱਦ ਜਾਂਦੇ ਸੀ ਲੜਾਈ 'ਚ, ਇਹ ਖੂਬੀ ਸੀ, ਕੁੱਦ ਜਾਂਦੇ ਸੀ ਉਹ। ਹਾਂਜੀ, ਤੋ ਇਹ ਸ਼ਾਇਦ ਉਹਨਾਂ ਦਾ ਕਿਤੇ ਨਾ ਕਿਤੇ ਮੇਰੇ ਖਿਆਲ 'ਚ ਪਰਿਵਾਰਕ ਇੱਕ ਪਰੰਪਰਾ ਵੀ ਹੈਗੀ ਆ, ਕਿਉਂਕਿ ਇਹਨਾਂ ਦੇ ਪਰਿਵਾਰ ਦਾ ਪਹਿਲਾਂ ਸੰਬੰਧ ਹੈ ਜਿਹੜਾ ਉਹ ਕੂਕਾ ਲਹਿਰ ਨਾਲ ਰਿਹਾ। ਇਹਨਾਂ ਦੇ ਮਾਸੜ ਜੀ ਵੀ ਕੂਕਾ ਲਹਿਰ ਨਾਲ ਸੰਬੰਧਿਤ ਰਹੇ ਆ। ਤੋ ਕੂਕਾ ਲਹਿਰ ਦਾ ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਸਮਾਨਾਂਤਰ ਸੱਤਾ ਸਥਾਪਿਤ ਕਰਨ ਦਾ ਸੀ, ਔਰ ਭਾਈਆ ਜੀ ਵੀ, ਮਲੂਕ ਸਿੰਘ ਜੀ ਉਹਨਾਂ ਦੇ ਪਿਤਾ ਜੀ, ਉਹ ਹਮੇਸ਼ਾ ਹੀ ਉਹਨਾਂ ਕਦਰਾਂ ਕੀਮਤਾਂ ਦੇ ਉੱਤੇ ਵੀ ਪਹਿਰਾ ਦਿੰਦੇ ਸੀਗੇ। ਤੋ ਇਸ ਤਰ੍ਹਾਂ ਟੋਟਲ ਮਿਲਾ ਕੇ ਉਹਨਾਂ ਦੀ ਜਿਹੜੀ ਜ਼ਿੰਦਗੀ ਬਹੁਤ ਹੀ ਸੰਘਰਸ਼ਪੂਰਨ ਜਿਹੜੀ ਰਹੀ ਹੈ ਔਰ ਬਹੁਤ ਦ੍ਰਿੜ ਔਰ ਵਿਸ਼ਵਾਸ ਦੇ ਪੱਕੇ, ਅਡੋਲ ਤੇ ਬਹਾਦਰ।
ਉਹਨਾਂ ਦੋਨਾਂ ਸਾਥੀ ਗੈਂਦ ਸਿੰਘ ਸੰਘਾ ਜੀ ਤੇ ਬੀਬੀ ਜੀ ਦੇ ਸੰਘਰਸ਼ਮਈ ਜੀਵਨ ਤੋਂ ਪ੍ਰੇਰਣਾ ਲੈਣ ਦੀ ਆਪਾਂ ਲੋਕਾਂ ਨੂੰ ਕੀ ਸੰਦੇਸ਼ ਦੇਵਾਂਗੇ?
ਜੀ। ਆਪਾਂ ਦੇਖੋ ਇਹ ਕਹਾਂਗੇ ਕਿ ਤੁਸੀਂ ਬਈ ਜਿਸ ਵੀ ਸਥਿਤੀ 'ਚੋਂ ਤੁਹਾਡੇ ਸਾਹਮਣੇ ਜੋ ਮੌਜੂਦਾ ਸਮੱਸਿਆਵਾਂ ਹੈਗੀਆਂ, ਉਹਨਾਂ ਸਮੱਸਿਆ ਤੋਂ ਅੱਖਾਂ ਮੀਟ ਕੇ ਨਾ ਲੰਘੋ।
ਉਹਨਾਂ ਦੇ ਖਿਲਾਫ ਜੂਝਣਾ ਜਿਹੜਾ ਅੱਜ ਦੇ ਸਮੇਂ ਦਾ ਕੰਮ ਹੈ, ਚਾਹੇ ਵਿਅਕਤੀਗਤ ਮੁਸ਼ਕਲਾਂ ਜਿੰਨੀਆਂ ਮਰਜ਼ੀ ਹੋਣ, ਚਾਹੇ ਪੋਲੀਟੀਕਲ ਮੁਸ਼ਕਲਾਂ ਜਿੰਨੀਆਂ ਮਰਜ਼ੀ ਹੋਣ, ਸਮਾਜਿਕ ਮੁਸ਼ਕਲਾਂ ਜਿੰਨੀਆਂ ਮਰਜ਼ੀ ਹੋਣ, ਉਹਨਾਂ ਦੇ ਬਾਵਜੂਦ ਹੀ ਉੱਥੇ ਡਟਣਾ ਚਾਹੀਦਾ। ਇਹੀ ਸੁਨੇਹਾ। ਨਹੀਂ ਤਾਂ ਉਹ ਆਰਾਮ ਨਾਲ ਘਰ ਬੈਠੇ ਰਹਿੰਦੇ, ਉਹਨਾਂ ਨੂੰ ਕੀ ਲੋੜ ਸੀ ਜਾਣ ਦੀ? ਜਾਂਦੇ ਨਾ ਕਿਤੇ ਬੇਸ਼ੱਕ, ਉਹਨਾਂ ਨੂੰ ਕਿਹੜਾ ਕਿਸੇ ਨੇ ਕੋਈ ਇਹ ਕਹਿ ਦੇਣਾ ਸੀ, ਮਿਹਣਾ ਦੇ ਦੇਣਾ ਸੀ ਵੀ ਤੁਸੀਂ ਜਾਂਦੇ ਕਿਉਂ ਨਹੀਂ। ਉਹ ਆਪਣੀ ਸਵੈ ਇੱਛਾ ਦੇ ਨਾਲ, ਆਪਣੀ ਸਟਰੋਂਗ will, ਤਾਕਤ ਇੱਛਾ ਦੇ ਨਾਲ ਹੀ ਜਿਹੜਾ ਉਹ ਜਾਂਦੇ ਰਹੇ। ਇਹੀ ਸੁਨੇਹਾ ਸਭ ਲਈ ਹੈ। ਧੰਨਵਾਦ ਬਹੁਤ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅਮਨਦੀਪ ਕੌਰ, ਜਨਰਲ ਸਕੱਤਰ, ਇਸਤਰੀ ਜਾਗਰਤੀ ਮੰਚ।
ਠੀਕ ਹੈ, ਕਦੋਂ ਤੋਂ ਤੁਸੀਂ ਇਸਤਰੀ ਜਾਗਰਤੀ ਮੰਚ ਦੇ ਨਾਲ ਜੁੜੇ ਹੋ ਤੇ ਭੈਣ ਜੀ ਨਾਲ ਤੁਹਾਡਾ ਕਿਹੋ ਜਿਹਾ ਸਾਥ ਰਿਹਾ ਤੇ ਕਿਹੋ ਜਿਹੇ ਸੰਘਰਸ਼ ਦੇ ਵਿੱਚ ਤੁਸੀਂ ਗੱਲ ਸ਼ੁਰੂਆਤ ਕੀਤੀ?
ਮੈਂ ਦੋ ਹਜ਼ਾਰ ਸੱਤ ਦੇ ਵਿੱਚ ਵਿਦਿਆਰਥੀ ਜਥੇਬੰਦੀ ਦੇ ਵਿੱਚ ਸਰਗਰਮ ਹੋਈ, ਪੰਜਾਬ ਸਟੂਡੈਂਟ ਯੂਨੀਅਨ ਦੇ ਵਿੱਚ, ਤੇ ਦੋ ਹਜ਼ਾਰ ਦਸ ਦੇ ਵਿੱਚ ਜਦੋਂ ਇਹ ਫੈਸਲਾ ਕੀਤਾ ਕਿ ਇਸ ਲਹਿਰ ਦੇ ਵਿੱਚ ਜਾਂ ਲੋਕ ਪੱਖੀ ਲਹਿਰ ਦੇ ਵਿੱਚ ਕੰਮ ਕਰਨਾ, ਤਾਂ ਉਹਦੇ ਵਿੱਚ ਇਹ ਸੀ ਕਿ ਅੱਜ ਸਮਾਜ ਦੇ ਵਿੱਚ ਜਿਹੜਾ ਔਰਤਾਂ ਦੇ ਨਾਲ ਲਿੰਗਕ ਪੱਧਰ ਦੇ ਉੱਤੇ ਵਿਤਕਰਾ ਆ, ਸਮਾਜਿਕ ਪੱਧਰ ਤੇ, ਆਰਥਿਕ ਪੱਧਰ ਤੇ ਜਿਹੜਾ ਵਿਤਕਰਾ ਆ, ਇਹਦੇ ਖਿਲਾਫ ਵੀ ਇੱਕ ਲਹਿਰ ਖੜੀ ਕਰਨ ਦੀ ਲੋੜ ਆ। ਤੇ ਉਹਦੇ ਵਿੱਚ ਜਦੋਂ ਅਸੀਂ ਪੰਜਾਬ ਦੇ ਵਿੱਚ ਨਿਗਾਹ ਮਾਰਦੇ ਸੀ ਤਾਂ ਸਾਨੂੰ NAWANSHAHR ਦੇ ਵਿੱਚ ਗੁਰਬਖਸ਼ ਕੌਰ ਸੰਘਾ ਹੋਣੀ, ਜਿਹੜੇ ਇਸਤਰੀ ਜਾਗਰਤੀ ਮੰਚ ਦੇ ਰਾਹੀਂ ਜਿਹੜਾ ਆ ਇਸ ਲਿੰਗਕ ਬਰਾਬਰੀ ਲਈ ਤੇ ਆਰਥਿਕ ਬਰਾਬਰੀ ਲਈ, ਇਸ ਸਮਾਜ ਨੂੰ ਸੋਹਣਾ ਬਣਾਉਣ ਦੇ ਲਈ ਲਗਾਤਾਰ ਸੰਘਰਸ਼ੀਲ ਸਨ, ਤੇ ਉਹਨਾਂ ਦਾ ਜਿਹੜਾ ਨਾਂ ਆ ਸਾਡੇ ਲਈ ਹਮੇਸ਼ਾ ਉਹ ਪ੍ਰੇਰਨਾ ਦੇ ਸਰੋਤ ਰਹੇ। ਤੇ ਅਸੀਂ ਇਹ ਫਿਰ ਤੈਅ ਕੀਤਾ ਕਿ ਕਿਉਂ ਨਾ ਅਸੀਂ ਔਰਤਾਂ ਦੀ ਜਥੇਬੰਦੀ ਨੂੰ NAWANSHAHR ਤੋਂ ਇਲਾਵਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕਰੀਏ। ਤੇ ਸਾਡਾ ਉਹ ਪਹਿਲਾ ਜਿਹੜਾ ਉਹਨਾਂ ਦੇ ਨਾਲ ਮੇਲ ਸੀ, ਉਹ ਦੋ ਹਜ਼ਾਰ ਦਸ ਦੇ ਵਿੱਚ ਜਦੋਂ ਔਰਤ ਦਿਵਸ ਜਿਹੜਾ ਮਨਾਇਆ ਜਾਣ ਲੱਗਿਆ, ਉਹਦੀ ਸੌਵੀਂ ਵਰ੍ਹੇਗੰਢ ਸੀ, ਤਾਂ ਅਸੀਂ ਜਲੰਧਰ ਦੇ ਵਿੱਚ ਕਨਵੈਨਸ਼ਨ ਕਰਕੇ ਇਸ ਜਥੇਬੰਦੀ ਨੂੰ ਆਰਗੇਨਾਈਜ਼ ਕੀਤਾ। ਤੇ ਨਾਲੋਂ ਨਾਲ ਗੁਰਬਖਸ਼ ਕੌਰ ਸੰਘਾ ਹੋਣੀ, ਜਿਨ੍ਹਾਂ ਨੇ ਆਪਣੀ ਜਿਹੜੀ ਸਾਰੀ ਜ਼ਿੰਦਗੀ ਆ, ਸਾਰਾ ਜੀਵਨ ਆ ਜਿਹੜਾ, ਉਹ ਲੋਕਾਂ ਦੇ ਲੇਖੇ ਲਾਇਆ, ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ ਉਹਨਾਂ ਨੇ, ਤੇ ਉਹਨਾਂ ਨੇ ਕਿਸੇ ਵੀ ਚੀਜ਼ ਦੀ ਜਿਹੜੀ ਪਰਵਾਹ ਨਹੀਂ ਕੀਤੀ। ਉਹਨਾਂ ਦੇ ਜਿਹੜੇ ਜੀਵਨ ਸਾਥੀ ਸੀ ਮਾਸਟਰ ਗਿਆਨ ਸਿੰਘ ਸੰਘਾ, ਜਿਨ੍ਹਾਂ ਨੂੰ ਖਾਲਿਸਤਾਨੀਆਂ ਨੇ ਉਸ ਸਮੇਂ ਕਤਲ ਕਰ ਦਿੱਤਾ, ਤੇ ਉਹਨਾਂ ਨੇ ਉਹਨਾਂ ਦੀ ਸ਼ਹਾਦਤ ਨੂੰ ਜਿਹੜਾ ਆ ਆਪਣਾ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਦਾ ਰਾਹ ਨਹੀਂ ਬਣਾਇਆ, ਬਲਕਿ ਉਹਨਾਂ ਨੂੰ ਜਿਹੜਾ ਆ ਉਸ ਸ਼ਹਾਦਤ ਨੂੰ ਜਿਹੜਾ ਉਹਦੀ ਲਿਗੈਸੀ ਨੂੰ ਕਾਇਮ ਰੱਖਿਆ ਤੇ ਆਪਣੀ ਜਿੰਨੀ ਜ਼ਿੰਦਗੀ ਆ ਉਹ ਲੋਕਾਂ ਦੇ ਲੇਖੇ ਲਾਈ ਹੈਗੀ ਆ। ਤੇ ਅੱਜ ਜਿਹੜਾ ਆ ਉਹ ਸਾਨੂੰ ਵਿਛੋੜਾ ਦੇ ਗਏ ਆ, ਤੇ ਇਹ ਸਾਡੀ ਜਥੇਬੰਦੀ ਦੇ ਲਈ, ਲੋਕਾਂ ਦੇ ਘੋਲਾਂ ਦੇ ਲਈ, ਲੋਕਾਂ ਦੀ ਲਹਿਰ ਦੇ ਲਈ ਇੱਕ ਵੱਡਾ ਘਾਟਾ ਆ। ਤੇ ਇਤਿਹਾਸ ਦੇ ਵਿੱਚ ਗੁਰਬਖਸ਼ ਕੌਰ ਸੰਘਾ ਹੋਣਾ ਦਾ ਜਿਹੜਾ ਨਾਂ ਆ ਉਹ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਏਗਾ, ਤੇ ਸਾਡਾ ਉਹਨੂੰ ਬਹੁਤ ਸਾਰਾ ਜਿਹੜਾ ਆ ਲਾਲ ਸਲਾਮ ਆ ਉਸ ਸਾਥੀ ਨੂੰ, ਤੇ ਬਹੁਤ ਜਿਹੜਾ ਆ ਅਸੀਂ ਸ਼ਰਧਾ ਦੇ ਫੁੱਲ ਭੇਂਟ ਕਰਦੇ ਉਹਨਾਂ ਨੂੰ।
ਬੀਬੀ ਜੀ ਨੇ ਕਾਫੀ ਘੋਲ ਲੜੇ, ਕੋਈ ਇੱਕ ਅਹਿਮ ਘੋਲ ਜਿਹੜਾ ਕਿ ਯਾਦਗਾਰੀ ਬਣ ਗਿਆ ਹੋਵੇ ਤੁਹਾਡੇ ਲਈ?
ਜਿਸ ਸਮੇਂ ਕੋਈ ਵੀ ਜਿਹੜਾ ਇਲਾਕੇ ਦੇ ਵਿੱਚ ਘੋਲ ਹੁੰਦਾ ਸੀ ਤਾਂ ਉਹਦੇ ਵਿੱਚ ਜੇ ਤੁਸੀਂ ਵੇਖੋ NAWANSHAHR ਦੇ ਘੋਲਾਂ ਦੀਆਂ ਜੇ ਪੁਰਾਣੀਆਂ ਤਸਵੀਰਾਂ ਨੂੰ ਦੇਖੋਗੇ ਤਾਂ ਤੁਹਾਨੂੰ ਸਭ ਤੋਂ ਅੱਗੇ ਖੜੇ ਜਿਹੜੇ ਗੁਰਬਖਸ਼ ਕੌਰ ਸੰਘਾ ਹੋਣੀ ਮਿਲਣਗੇ। ਪਿਛਲੇ ਸਮੇਂ ਦੇ ਵਿੱਚ ਜਦੋਂ ਕਿਸਾਨੀ ਅੰਦੋਲਨ ਚੱਲਿਆ ਤਾਂ ਉਸ ਸਮੇਂ ਪੁਲਿਸ ਨੇ ਜਦੋਂ ਇੱਕ ਤਰ੍ਹਾਂ ਦੇ ਨਾਲ ਲਾਠੀ ਚਾਰਜ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਵਿੱਚ ਵੀ ਉਹ ਅੱਗੇ ਸਨ ਤੇ ਉਹਨਾਂ ਦੇ ਜਿਹੜੀ ਆ ਗੰਭੀਰ ਉਸ ਸਮੇਂ ਸੱਟਾਂ ਵੀ ਲੱਗੀਆਂ, ਤੇ ਪਰ ਜਿਹੜਾ ਆ ਉਹਨਾਂ ਦਾ ਸਿਰੜ ਇੰਨਾ ਸੀ, ਉਹਨਾਂ ਦੀ ਸਿਹਤ ਅੱਜ ਕੱਲ੍ਹ ਸਾਥ ਨਹੀਂ ਸੀ ਦੇ ਰਹੀ, ਪਰ ਇਹਦੇ ਬਾਵਜੂਦ ਜਿਹੜਾ ਆ ਉਹ ਕਿਸਾਨੀ ਸੰਘਰਸ਼ ਦੇ ਵਿੱਚ ਵੀ ਜਿਹੜਾ ਉਹ ਪਿੰਡਾਂ ਪਿੰਡਾਂ ਦੇ ਵਿੱਚ ਇਸ ਸੰਘਰਸ਼ ਨੂੰ ਜਿਹੜਾ ਆ ਇੱਕ ਘੋਲ ਦੇ ਰੂਪ ਵਿੱਚ ਜਿਹੜੀ ਤਬਦੀਲੀ ਹੋਈ, ਉਹਦੇ ਲਈ ਉਹਨਾਂ ਨੇ ਲੋਕਾਂ ਦੇ ਵਿੱਚ ਜਾ ਕੇ ਉਹਦੀ ਬਹੁਤ ਜ਼ਿਆਦਾ ਜਿਹੜੀ ਆ ਉਸ ਘੋਲ ਲਈ ਤਿਆਰੀ ਕੀਤੀ ਤੇ ਲੋਕਾਂ ਨੂੰ ਪ੍ਰੇਰਿਤ ਕੀਤਾ ਕਿ ਉਹ ਇਸ ਪਾਸੇ ਵੱਲ ਨੂੰ ਜਾ ਸਕਣ, ਤੇ ਉਹਨਾਂ ਦੀ ਇਸ ਘੋਲ ਦੇ ਵਿੱਚ ਇੱਕ ਅਹਿਮ ਭੂਮਿਕਾ ਹੈਗੀ ਹੈ।
ਹਾਂਜੀ, ਜਦੋਂ ਚੋਣਾਂ ਸੀਗੀਆਂ ਤੇ ਉਦੋਂ ਉਹਨਾਂ ਨੂੰ ਮਤਲਬ ਸਾਰੇ ਸਾਥੀਆਂ ਨੂੰ, ਕਿਸਾਨੀ ਸਾਥੀਆਂ ਨੂੰ ਅਰੈਸਟ ਕਰ ਰਹੇ ਸੀ ਤੇ ਉਸ ਟਾਈਮ ਤੇ ਇਹਨਾਂ ਦੇ ਘਰ ਆਣ ਕੇ ਵੀ ਘਰ 'ਚ ਨਜ਼ਰਬੰਦ ਕੀਤਾ ਸੀ, ਪਰ ਇਹਨਾਂ ਨੇ ਇਹ ਕਿਹਾ ਸੀ ਵੀ ਜਾਂ ਤਾਂ ਮੈਨੂੰ ਉੱਥੇ ਲੈ ਜਾਓ, ਥਾਣੇ ਲੈ ਜਾਓ, ਤੇ ਜਾਂ ਵੀ ਮੈਂ ਘਰ ਇੱਥੇ ਨਹੀਂ ਨਜ਼ਰਬੰਦ ਹੋਣਾ, ਮੈਨੂੰ ਤੁਸੀਂ ਥਾਣੇ ਉੱਥੇ ਮਤਲਬ ਇਹਨਾਂ ਨੂੰ ਨਜ਼ਰਬੰਦ ਕੀਤਾ ਸੀ। ਹਾਲਾਂਕਿ ਜੇ ਬੰਦਾ ਸੋਚੇ ਤੇ ਪਝੱਤਰ ਸਾਲ ਦੇ ਬੰਦੇ ਤੋਂ ਸਰਕਾਰਾਂ ਨੂੰ ਕੀ ਡਰ ਹੁੰਦਾ, ਪਰ ਫਿਰ ਵੀ ਉਹਨਾਂ ਦੇ ਵਿਚਾਰਾਂ ਤੋਂ ਇੰਨਾ ਇਹ ਲੋਕ ਡਰਦੇ ਸੀਗੇ। ਤੇ ਫਿਰ ਮਤਲਬ ਉੱਥੋਂ ਨਵੇਂ ਸ਼ਹਿਰ ਤੋਂ ਲੋਕਾਂ ਨੇ ਘਿਰਾਓ ਕਰਕੇ ਤੇ ਇਹਨਾਂ ਨੂੰ ਛਡਾਇਆ ਸੀ।
ਭੈਣ ਜੀ ਨਾਲ ਤੁਹਾਡੇ ਬਹੁਤ ਨੇੜਲੇ ਸੰਬੰਧ ਰਹੇ ਆ।
ਹਾਂਜੀ।
ਤੇ ਕੋਈ ਉਹਨਾਂ ਦੀ ਜਗ੍ਹਾ ਯਾਦਗਾਰੀ ਪਲ ਜਿਹੜਾ ਤੁਹਾਨੂੰ ਸਮਝਾਉਂਦੇ ਸੀ ਕਿ ਇਸ ਤਰ੍ਹਾਂ ਆਪਾਂ ਇਹ ਘੋਲ ਲੜਨਾ ਜਾਂ ਇਸ ਤਰ੍ਹਾਂ ਆਹ ਕਰਨਾ,
ਮੇਰੇ ਮੇਰੇ ਵਾਸਤੇ ਉਹ ਸਦਾ ਹੀ ਪ੍ਰੇਰਨਾ ਸਰੋਤ ਰਹੇ ਨੇ ਤੇ ਹਰ ਇੱਕ ਪਲ ਜਿਹੜਾ ਉਹ ਮੇਰੇ ਲਈ ਉਹਨਾਂ ਦਾ ਯਾਦਗਾਰੀ ਏ। ਜਿੱਦਣ ਉਹ ਇਹ ਬਿਮਾਰ ਹੁੰਦੇ ਆ ਤੇ ਮੈਨੂੰ ਕਹਿੰਦੇ ਵੀ, ਮੈਂ ਫੋਨ ਕੀਤਾ ਤੇ ਕਹਿੰਦੇ ਛੋਟੇ ਭਾਬੀ ਕਹਿੰਦੇ ਵੀ ਸ਼ਿੰਦਰ ਭੈਣ ਜੀ ਨਹੀਂਗੇ ਠੀਕ, ਅਸੀਂ ਉਸੇ ਵੇਲੇ ਆ ਗਏ ਆ। ਤੇ ਬਸ ਇਹੋ ਹੀ ਬਾਰ-ਬਾਰ ਕਹਿੰਦੇ ਰਹੇ ਆ, ਮੇਰੇ ਆਖਰੀ ਮੁਲਾਕਾਤ ਆ ਸ਼ਿੰਦਰ, ਇਹ ਮੇਰੀ ਆਖਰੀ ਮੁਲਾਕਾਤ ਹੈ। ਮੈਨੂੰ ਉਹ ਲਫ਼ਜ਼ ਜਿਹੜੇ ਆ ਸਾਰਾ ਮਤਲਬ ਬਾਰ-ਬਾਰ ਇਹੋ ਹੀ ਦਿਮਾਗ 'ਚ ਜਿੱਦਣ ਦੇ ਉਹ ਪਏ ਨੇ ਇਹੋ ਹੀ ਘੁੰਮਦੇ ਆ, ਸ਼ਿੰਦਰ ਮੇਰੀ ਆਖਰੀ ਮੁਲਾਕਾਤ ਹੈ।
ਮੈਂ ਜਸਵੀਰ ਕੌਰ, ਇਸਤਰੀ ਜਾਗਰਤੀ ਮੰਚ ਸੂਬਾ ਪ੍ਰੈਸ ਸੈਕਟਰੀ। ਗੁਰਬਖਸ਼ ਕੌਰ ਸੰਘਾ ਜੀ ਨਾਲ ਸਾਡਾ ਬਹੁਤ ਪੁਰਾਣਾ ਰਿਸ਼ਤਾ, ਮਤਲਬ ਜਦੋਂ ਤੋਂ ਅਸੀਂ ਇਸ ਮੂਵਮੈਂਟ ਦੇ ਵਿੱਚ ਆਏ ਹਾਂ ਉਦੋਂ ਤੋਂ ਉਹਨਾਂ ਨੂੰ ਮਿਲਦੇ ਰਹੇ ਹਾਂ। ਉਹਨਾਂ ਦਾ ਇੱਕੋ ਹੀ ਹੁੰਦਾ ਸੀਗਾ ਕਿ ਸਮਾਜ ਦੇ ਵਿੱਚ ਜਿਹੜੀ ਆਰਥਿਕ ਨਾ ਬਰਾਬਰੀ ਹੋ ਰਹੀ ਹੈ ਇਹਦੇ ਖਿਲਾਫ ਸਾਨੂੰ ਲੜਨਾ ਚਾਹੀਦਾ, ਖਾਸ ਕਰਕੇ ਜਿਹੜਾ ਔਰਤਾਂ ਦੇ ਨਾਲ ਧੱਕਾ ਹੋ ਰਿਹਾ। ਜਦੋਂ ਕਿ ਸਾਡੀ ਲੱਚਰ ਗੀਤਾਂ ਦੀ ਮੂਵਮੈਂਟ ਚੱਲੀ ਤਾਂ ਉਹਦੇ ਵਿੱਚ ਉਹ ਦੱਸਦੇ ਕਿ ਕਿੱਦਾਂ ਕਿੱਦਾਂ ਔਰਤਾਂ ਨੂੰ ਗੀਤਾਂ ਦੇ ਵਿੱਚ ਮਾੜੀਆਂ ਜਾਂ ਕਿੱਦਾਂ ਉਹਨਾਂ ਦੇ ਅੰਗਾਂ ਨੂੰ ਦਿਖਾਇਆ ਜਾਂਦਾ। ਇਸ ਲਈ ਉਹ ਸਾਨੂੰ ਹਮੇਸ਼ਾ ਪ੍ਰੇਰਿਤ ਕਰਦੇ ਰਹਿੰਦੇ ਸੀ ਕਿ ਇੱਕ ਮਰਦ ਔਰਤ ਉੱਤੇ ਦਾਬਾ ਕਿੱਦਾਂ ਪਾ ਸਕਦਾ, ਸਾਨੂੰ ਇਹਦੇ ਖਿਲਾਫ ਲੜਨਾ ਚਾਹੀਦਾ। ਉਹਨਾਂ ਨਾਲ ਸਾਡੀਆਂ ਮਤਲਬ ਬਹੁਤ ਸਾਰੀਆਂ ਮੂਵਮੈਂਟ ਨਾਲ ਜੁੜੀਆਂ ਹੋਈਆਂ ਯਾਦਾਂ ਨੇ। ਸਾਡਾ ਉਹਨਾਂ ਨਾਲ ਕੋਈ ਪਰਸਨਲੀ ਰਿਸ਼ਤਾ ਨਹੀਂ ਸੀ, ਸਾਡਾ ਇੱਕ ਮੂਵਮੈਂਟ ਦੇ ਕਰਕੇ ਉਹਨਾਂ ਨਾਲ ਰਿਸ਼ਤਾ ਜੁੜਿਆ ਹੋਇਆ। ਪਰ ਅੱਜ ਅਸੀਂ ਫੀਲ ਕਰ ਰਹੇ ਹਾਂ ਕਿ ਇੰਨਾ ਨਿੱਘਾ ਜਿਹੜਾ ਰਿਸ਼ਤਿਆਂ ਦਾ ਵੀ ਨਹੀਂ ਹੁੰਦਾ ਜਿੰਨਾ ਇਹ ਮੂਵਮੈਂਟ ਦੇ ਵਿੱਚ ਸਾਡਾ ਆਪਣੇ ਸਾਥੀਆਂ ਨਾਲ ਹੈ। ਇਹ ਅੱਜ ਉਹਨਾਂ ਦੇ ਜਾਣ ਨਾਲ ਸਾਨੂੰ ਇੱਕ ਬਹੁਤ ਵੱਡਾ ਘਾਟਾ।
ਉਹ ਸਰੀਰਕ ਪੱਖੋਂ ਗਏ ਤੁਹਾਡੇ ਕੋਲੋਂ, ਲੇਕਿਨ
ਹਾਂਜੀ, ਉਹ ਸਰੀਰਕ ਪੱਖੋਂ ਸਾਡੇ ਕੋਲੋਂ ਗਏ ਨਾ, ਪਰ ਜਿਹੜੀ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਜਾਂ ਅਸੀਂ ਇਹ ਜਿਹੜੀ ਨਾ ਬਰਾਬਰੀ ਦੇ ਖਿਲਾਫ ਲੜਦੇ ਆ, ਉਹ ਉਹਨਾਂ ਦੀ ਜਿਹੜੀ ਦਿੱਤੀ ਹੋਈ ਸਿੱਖਿਆ ਉਹ ਹਮੇਸ਼ਾ ਸਾਡੇ ਨਾਲ ਰਹੂਗੀ ਤੇ ਅਸੀਂ ਉਹੀ ਰਾਹ ਤੇ ਹਮੇਸ਼ਾ ਚੱਲਦੇ ਰਹਾਂਗੇ। ਇਹੀ ਸਾਡੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਵੀ ਡਾਕਟਰ ਸੰਘਾ ਗੁਰਬਖਸ਼ ਕੌਰ ਹੀ ਹੈ। ਹਮੇਸ਼ਾ ਆਂਟੀ ਦੇ ਨਾਮ ਤੇ ਮੇਰਾ ਰਾ- ਹਮੇਸ਼ਾ ਰਲਗਲ ਹੀ ਹੁੰਦਾ ਰਹਿੰਦਾ ਸੀਗਾ। ਕਈ ਵਾਰ ਮੈਨੂੰ ਵੀ ਮੈਨੂੰ ਹੀ ਸਮਝ ਲੈਂਦੇ ਸੀ ਆਂਟੀ, ਪਰ ਮੈਂ ਉਹਨਾਂ ਨੂੰ ਆਪਣੀ ਸਾਰਿਆਂ ਨੂੰ ਐਕਸਪਲੇਨੇਸ਼ਨ ਦਿੰਦੀ ਹੁੰਦੀ ਸੀ ਕਿ ਮੈਂ ਸੰਘਿਆਂ ਦੀ ਕੁੜੀ ਹਾਂ ਤੇ ਆਂਟੀ ਜਿਹੜੀ ਮੇਰੀ ਚਾਚੀ ਲੱਗਦੀ ਹੈ ਤੇ ਸੰਘਿਆਂ ਦੀ ਨੂੰਹ ਆ। ਤੇ ਅਸੀਂ ਜਿਹੜੇ ਆ ਗਿਆਨ ਸਿੰਘ ਸੰਘਾ ਦੇ ਮੇਰੇ ਜਿਹੜੇ ਹਸਬੈਂਡ ਆ, ਮੇਰੇ ਘਰ ਵਾਲੇ ਕੁਲਵਿੰਦਰ ਸਿੰਘ ਬੜੈਚ, ਉਹ ਬਚਪਨ ਤੋਂ ਹੀ ਉਹਨਾਂ ਦੇ ਨਾਲ ਜੁੜੇ ਸੀਗੇ। ਉਹਨਾਂ ਨੂੰ ਇੱਕ ਉਹ ਗੁਰੂ ਦੀ ਤਰ੍ਹਾਂ ਮੰਨਦੇ ਸੀਗੇ ਤੇ ਆਂਟੀ ਨੂੰ ਇੱਕ ਭੈਣ ਦੀ ਤਰ੍ਹਾਂ ਮੰਨਦੇ ਸੀ ਤੇ ਅਸੀਂ ਉਹਨਾਂ ਨੂੰ ਇੱਕ ਮਾਂ ਦੀ ਤਰ੍ਹਾਂ ਹੀ ਮੰਨਦੇ ਸੀਗੇ। ਤੇ ਜਦੋਂ ਸ- ਵਿਆਹ ਕੇ ਮੈਂ ਪਹਿਲੀ ਵਾਰ ਆਈ ਹਾਂ ਤਾਂ ਮੈਂ ਜਿਹੜਾ ਆ ਸਭ ਤੋਂ ਪਹਿਲਾਂ ਇੱਥੇ ਸਾਹਾਪੁਰ ਆਈ ਹਾਂ। ਮੇਰੇ ਲਈ ਤਾਂ ਇਹੀ ਮਤਲਬ ਮੇਰਾ ਪਹਿਲਾ ਪੇਕਾ ਕਹਿ ਲਓ। ਜਿੱਦਾਂ ਇਹ ਕਾਲੇ ਸੰਘਿਆਂ ਦੇ ਹੀ ਆ ਤੇ ਕਾਲਾ ਸੰਘਿਆਂ ਤੋਂ ਇਹਨਾਂ ਦੇ ਜਿਹੜੇ ਪੁਰਖੇ ਆ ਉਹ ਇੱਥੇ ਆ ਕੇ ਵਸੇ ਆ, ਇਸ ਕਰਕੇ ਮੈਂ ਇਹਨਾਂ ਦੀ ਕੁੜੀ ਵੀ ਲੱਗਦੀ ਹਾਂ, ਤਾਂ ਹੀ ਮੇਰਾ ਨਾਮ ਸੰਘਾ ਗੁਰਬਖਸ਼ ਕੌਰ ਆ। ਤੇ ਆਂਟੀ ਜਿਹੜੇ ਸੀਗੇ ਉਹ ਬਹੁਤ ਹੀ ਸਹਿਣਸ਼ੀਲ ਸੀਗੇ, ਉਹਨਾਂ ਦੇ ਵਿੱਚ ਬਹੁਤ ਜਿਗਰਾ ਸੀਗੀ, ਬਹੁਤ ਸਟਰੋਂਗ ਸੀਗੀ। ਸਰੀਰਕ ਪੱਖੋਂ ਬਹੁਤ ਕਮਜ਼ੋਰ ਲੱਗਦੇ ਸੀਗੇ, ਪਰ ਉਹ ਜਿਹੜਾ ਆ ਮਾਨਸਿਕ ਤੌਰ ਤੇ ਔਰ ਸਰੀਰਕ ਪੱਖੋਂ ਕਮਜ਼ੋਰ ਹੋਣ ਦੇ ਕਰਕੇ ਵੀ ਬਹੁਤ ਸਟਰੋਂਗ ਸੀ। ਤੇ ਉਹਨਾਂ ਨੇ ਸਾਰੀ ਉਮਰ ਜਿਹੜਾ ਆ ਦੁਨੀਆ ਲਈ ਕੰਮ ਕੀਤਾ, ਲੋਕਾਂ ਲਈ ਕੰਮ ਕੀਤਾ ਤੇ ਉਹ ਲੋਕਾਂ ਲਈ ਹੀ ਆਪਣੀ ਸਾਰੀ ਜ਼ਿੰਦਗੀ ਜਿਹੜੀ ਉਹਨੇ ਕੁਰਬਾਨ ਕਰ ਦਿੱਤੀ। ਆਪਣੇ ਪਤੀ ਜਿਹੜੇ ਗਿਆਨ ਸਿੰਘ ਸੰਘਾ, ਕਾਮਰੇਡ ਗਿਆਨ ਸਿੰਘ ਸੰਘਾ ਸੀ, ਉਹਨਾਂ ਨੇ ਜਿਹੜੀ ਰੀਤ ਚਲਾਈ ਸੀ ਲੋਕਾਂ ਲਈ ਕੰਮ ਕਰਨ ਦੀ, ਉਹਨਾਂ ਨੇ ਉਹ ਅੱਗੇ ਵਧਾਈ। ਤੇ ਉਹਨਾਂ ਤੋਂ ਬਾਅਦ ਬੱਤੀ ਸਾਲ ਉਹਨਾਂ ਨੇ ਇਸੇ ਵਿੱਚ ਸਟਰਗਲ ਕਰਦੇ ਹੋਏ ਆਪਣੀ ਜਿਹੜੀ ਆਖਰੀ ਸਾਸ ਵੀ ਇਸ ਸਟਰਗਲ 'ਚ ਹੀ ਲਏ। ਜਦੋਂ ਉਹਨਾਂ ਦਾ ਆਪਰੇਸ਼ਨ ਹੋਇਆ ਸੀ ਤਾਂ ਡਾਕਟਰਾਂ ਨੇ ਜਿਹੜਾ ਉਹਨਾਂ ਤੋਂ ਨਾਲ ਜਿਹੜੀ ਗੱਲਬਾਤ ਕੀਤੀ ਤਾਂ ਡਾਕਟਰਾਂ ਨਾਲ ਵੀ ਉਹਨਾਂ ਨੇ ਜਿਹੜੀ ਇਹ ਜਿਹੜੀ ਇਹ ਧਰਨੇ ਮੁਜ਼ਾਹਰਿਆਂ ਦੀ ਗੱਲ ਕੀਤੀ, ਲੋਕਾਂ ਦੇ ਨਾਲ ਜਿਹੜੀ ਆ ਨਾ ਇਨਸਾਫੀਆਂ ਹੁੰਦੀਆਂ ਆ ਔਰਤਾਂ ਦੇ ਨਾਲ। ਇਸਤਰੀ ਜਾਗਰਤੀ ਮੰਚ ਦੇ ਸੂਬਾ ਪ੍ਰਧਾਨ ਸੀਗੇ ਤੇ ਇਸਤਰੀ ਜਾਗਰਤੀ ਮੰਚ ਲਈ ਉਹਨਾਂ ਨੇ ਬਹੁਤ ਕੰਮ ਕੀਤਾ, ਪੂਰੀ ਪਾਰਟੀ ਲਈ ਬਹੁਤ ਕੰਮ ਕੀਤਾ। ਤੇ ਅਸੀਂ ਵੀ ਉਹਨਾਂ ਦੀ ਸੇਧ ਤੇ ਚੱਲਣਾ, ਸਾਰੀ ਉਮਰ ਅਸੀਂ ਉਹਨਾਂ ਦੀ ਸੇਧ ਤੇ ਚੱਲਣਾ ਆ। ਉਹਨਾਂ ਦਾ ਜਿਹੜਾ ਘਾਟਾ ਆ ਅਸੀਂ ਕਦੀ ਪੂਰਾ ਨਹੀਂ ਕਰ ਸਕਦੇ। ਸਾਡੇ ਲਈ ਉਹ ਮਾਂ ਬਰਾਬਰ ਸਨ। ਸਾਡੇ ਨਾਲ ਸਿਰਫ ਉਹਨਾਂ ਦੇ ਪਾਰਟੀ ਦੇ ਸੰਬੰਧ ਨਹੀਂ ਸੀ, ਬਲਕਿ ਪਰਿਵਾਰਕ ਸੰਬੰਧ ਵੀ ਸੀ। ਸਾਡੇ ਕੋਈ ਵੀ ਪਰਿਵਾਰਕ ਮਸਲਾ ਹੁੰਦਾ ਸੀ ਤਾਂ ਅਸੀਂ ਆਂਟੀ ਦੀ ਮਦਦ ਦੇ ਨਾਲ ਹੀ ਉਹਨੂੰ ਹੱਲ ਕਰਦੇ ਸੀ ਤੇ ਉਹਨਾਂ ਦੀ ਸਲਾਹ ਲੈ ਕੇ ਹੀ ਚੱਲਦੇ ਸੀਗੇ। ਤੇ ਅਸੀਂ ਜਿਹੜਾ ਆ ਜ਼ਿੰਦਗੀ 'ਚ ਕਦੀ ਵੀ ਉਹਨਾਂ ਨੂੰ ਨਹੀਂ ਭੁੱਲਣਾ ਹੈਗਾ। ਉਹ ਸਾਡੇ ਸਮੇਂ ਹਮੇਸ਼ਾ ਹੀ ਸਾਨੂੰ ਡਾਇਰੈਕਸ਼ਨ ਦਿੱਤੀ ਆ, ਸਾਡੇ ਅਨੁਯਾਈ ਬਣੇ ਆ, ਤਾਂ ਅਸੀਂ ਵੀ ਉਹਨਾਂ ਦੇ ਹਮੇਸ਼ਾ ਹੀ ਅਨੁਯਾਈ ਬਣੂਗੇ ਤੇ ਉਹਨਾਂ ਦੀ ਜਿਹੜੀ ਸੋਚ ਹੈ, ਉਹਨਾਂ ਨੂੰ ਹਮੇਸ਼ਾ ਅੱਗੇ ਲੈ ਕੇ ਜਾਵਾਂਗੇ। ਆਂਟੀ ਨੂੰ ਜਿਹੜਾ ਬਹੁਤ ਕੁਝ ਅਸੀਂ ਕਹਿਣਾ ਚਾਹੁੰਦੇ ਹਾਂ, ਪਰ ਇਸ ਸਮੇਂ ਜਿਹੜੀ ਸਾਡੀ ਮਾਨਸਿਕ ਸਥਿਤੀ ਜਿਹੜੀ ਆ, ਆਂਟੀ ਬਾਰੇ ਅਸੀਂ ਕਹਿ ਨਹੀਂ ਸਕਦੇ, ਕਿਉਂਕਿ ਇਸ ਸਮੇਂ ਜਿਹੜਾ ਉਹਨਾਂ ਦਾ ਕ੍ਰਿਮੀਨੇਸ਼ਨ ਹੋਇਆ ਆ। ਤੇ ਇਸ ਕਰਕੇ ਜਿਹੜਾ ਆ ਅਸੀਂ ਇਹੀ ਕਵਾਂਗੇ ਕਿ ਉਹਨਾਂ ਨੇ ਜਿਹੜੀ ਰਾਹ ਦਾ ਸਾਨੂੰ ਚਾਨਣ ਮੁਹਾਰਾ ਦਿੱਤਾ ਹੈ, ਅਸੀਂ ਉਹਦੇ ਤੇ ਜਿਹੜਾ ਆਪਣਾ ਪਹਿਰਾ ਦੇਵਾਂਗੇ, ਉਹਨਾਂ ਦੀ ਸੋਚ ਨੂੰ ਹਮੇਸ਼ਾ ਅੱਗੇ ਲੈ ਕੇ ਚੱਲਾਂਗੇ।